ਤਾਂ VOTING ਹੁਣ ਮੁਕੰਮਲ ਹੋ ਚੁੱਕੀ ਹੈ ਪੂਰੀ ਤਰ੍ਹਾਂ ਨਾਲ ਤੇ ਬਹੁਤ ਸਾਰੀਆਂ ਤਸਵੀਰਾਂ ਅਜਿਹੀਆਂ ਵੀ ਆ ਰਹੀਆਂ ਨੇ ਜਿੱਥੇ ਕਿ ਪੂਰੇ ਬਾਕਸ ਨੂੰ ਜਿਹੜਾ ਬੰਦ ਕਰਕੇ ਹੁਣ ਉਸ ਨੂੰ ਰੱਖਿਆ ਜਾ ਰਿਹਾ ਤਾਂ ਕਿ 17 ਤਰੀਕ ਨੂੰ ਇਹਨਾਂ ਨੂੰ ਖੋਲ੍ਹ ਕੇ ਦੁਬਾਰਾ ਇਹਨਾਂ ਦੀ ਗਿਣਤੀ ਜਿਹੜੀ ਹੈ ਉਹ ਕੀਤੀ ਜਾ ਸਕੇ। ਸਟਰੋਂਗ ਰੂਮ ਦੇ ਵਿੱਚ ਜਿਹੜੇ ਨੇ ਬੈਲਟ ਬਕਸੇ ਪਹੁੰਚਾਏ ਜਾ ਰਹੇ ਨੇ। ਹੁਣ ਉਹ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਕਈ ਥਾਵਾਂ ਦੇ ਉੱਪਰ ਤਾਂ ਤੁਹਾਨੂੰ ਦਿਖਾਇਆ, ਜਿਸ ਤਰ੍ਹਾਂ Patiala ਦਿਹਾਤੀ ਦੇ ਵਿੱਚ ਤਾਂ ਉਹ ਕਿਸੇ ਕਾਰ ਵਿੱਚ ਹੀ ਪਹੁੰਚ ਗਏ। ਹੁਣ ਉਹ ਕਿੱਥੇ ਜਾਣੇ ਸੀ, ਉਹ ਵੱਡਾ ਸਵਾਲ ਹੈ, ਪਰ ਜ਼ਿਆਦਾਤਰ ਜਿਹੜਾ ਇੱਕ ਜੋ ਰੂਲ ਹੈ ਉਹਦੇ ਮੁਤਾਬਕ ਸਟਰੋਂਗ ਰੂਮ ਦੇ ਵਿੱਚ ਜਿਹੜੇ ਨੇ ਬੈਲਟ ਬਕਸੇ ਉਹ ਵੱਖ-ਵੱਖ ਥਾਵਾਂ ਦੇ ਉੱਪਰ ਪਹੁੰਚਾ ਦਿੱਤੇ ਗਏ ਨੇ। ਵੋਟਾਂ ਦੀ ਗਿਣਤੀ ਹੋਣ ਤੱਕ ਇਹ ਸੁਰੱਖਿਆ ਘੇਰੇ ਦੇ ਵਿੱਚ ਜਿਹੜੇ ਨੇ ਉਹ ਰੱਖੇ ਜਾਣਗੇ। ਤਾਂ ਵੋਟਾਂ ਦੇ ਤੋਂ ਬਾਅਦ ਹੁਣ ਉਮੀਦਵਾਰਾਂ ਦੀ ਕਿਸਮਤ ਇਹਨਾਂ ਬਕਸਿਆਂ 'ਚ ਬੰਦ ਹੋ ਗਈ ਹੈ, ਜਿਹਦੇ ਵਿੱਚ ਪਰਚੀਆਂ ਜਿਹੜੀਆਂ ਨੇ ਖੁੱਲਣਗੀਆਂ 17 ਤਰੀਕ ਨੂੰ ਤੇ ਪਰਚੀਆਂ ਦੀ ਗਿਣਤੀ ਜਿਹੜੀ ਹੈ ਉਹ ਕੀਤੀ ਜਾਏਗੀ। ਹਾਲਾਂਕਿ ਬਹੁਤ ਸਾਰੀਆਂ ਥਾਵਾਂ ਤੇ ਧੱਕੇਸ਼ਾਹੀ ਦੇ ਇਲਜ਼ਾਮ ਲੱਗੇ ਨੇ ਕਿ ਕਿਤੇ ਜਾਲੀ ਵੋਟਾਂ ਪਾਉਣ ਦੇ ਇਲਜ਼ਾਮ ਲੱਗੇ ਨੇ, ਕਿਤੇ ਬੂਥ ਕੈਪਚਰਿੰਗ ਦੇ ਇਲਜ਼ਾਮ ਲੱਗੇ ਨੇ। ਪੁਰਾਣੇ ਟਾਈਮ ਦੇ ਉੱਪਰ ਜਦੋਂ ਵੱਡੀਆਂ ਚੋਣਾਂ ਦੇ ਵਿੱਚ ਵੀ ਬੈਲਟ ਬਾਕਸੇ ਵਰਤੇ ਜਾਂਦੇ ਸੀ, ਉਦੋਂ ਅਜਿਹੀਆਂ ਖਬਰਾਂ ਦੇਖਣ ਨੂੰ ਮਿਲਦੀਆਂ ਸੀ, ਪਰ ਹੁਣ ਇੱਥੇ ਆ ਛੋਟੀਆਂ ਚੋਣਾਂ ਵਿੱਚ ਇਹ ਬੈਲਟ ਬਕਸਿਆਂ ਦਾ ਇਸਤੇਮਾਲ ਹੋ ਰਿਹਾ ਤੇ ਇੱਥੇ ਉਹੀ ਪੁਰਾਣੀਆਂ ਖਬਰਾਂ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ ਨੇ।
Zilaparishad ਅਤੇ ਬਲਾਕ ਸੰਮਤੀ ਦੀ VOTING ਦਾ ਸਮਾਂ ਖਤਮ ਹੋ ਚੁੱਕਾ ਹੈ। ਹੁਣ ਸਾਰਿਆਂ ਦੀ ਕਿਸਮਤ ਜੇਕਰ ਕਹਿ ਲਈਏ ਤੇ ਡੱਬਿਆਂ ਦੇ ਵਿੱਚ ਬੰਦ ਹੋ ਚੁੱਕੀ ਹੈ। ਡੱਬੇ ਸਟਰੋਂਗ ਰੂਮ ਦੇ ਵਿੱਚ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ। ਇਸ ਵਕਤ ਮੈਂ ਪੋਲੀਟੈਕਨੀਕਲ ਕਾਲਜ, ਸਰਕਾਰੀ ਟੈਕਨੀਕਲ ਕਾਲਜ ਦੇ ਵਿੱਚ ਮੌਜੂਦ ਹਾਂ, ਜਿੱਥੇ ਬਲਾਕ ਸਨੌਰ ਤੇ ਬਲਾਕ ਪੁਨਰਹੇੜੀ ਦੇ ਜਿਹੜਾ ਸਟਰੋਂਗ ਰੂਮ ਹੈ, ਜਿੱਥੇ ਸਾਰੇ ਡੱਬੇ ਜਿਨ੍ਹਾਂ ਦੇ ਵਿੱਚ ਉਹਨਾਂ ਉਮੀਦਵਾਰਾਂ ਦੀ ਕਿਸਮਤ ਬੰਦ ਹੋ ਚੁੱਕੀ ਹੈ, ਤਾਂ ਉਹ ਡੱਬੇ ਜਿਹੜੇ ਨੇ ਉਹ ਇਸ ਸਟਰੋਂਗ ਰੂਮ ਦੇ ਵਿੱਚ ਪਹੁੰਚ ਚੁੱਕੇ ਨੇ। ਕਿਵੇਂ ਰਹੀ ਅੱਜ ਚੋਣ ਪ੍ਰੋਸੈਸ ਔਰ ਕਿਸ ਤਰੀਕੇ ਦੇ ਨਾਲ ਇੱਥੇ ਪੁਖਤਾ ਪ੍ਰਬੰਧ ਕੀਤੇ ਗਏ ਨੇ?
ਜਿੰਨਾ ਮੇਰੇ ਕੋਲ ਇਲਾਕਾ ਸੀਗਾ, ਸਾਰੇ ਸ਼ਾਂਤੀ ਰਹੀ ਹੈ, ਕੋਈ ਏਡੀ ਗੱਲ ਨਹੀਂ। ਜੋ ਸਨੌਰ ਤੇ ਪੁਨਰਹੇੜੀ ਹਲਕਾ ਸੀਗਾ, ਇਹੀ ਸਾਰਾ ਸਮੂਥ। ਹੁਣ ਤਾਂ ਪਾਰਟੀਆਂ ਵਾਪਸ ਆਉਣ ਦੀ ਤਿਆਰੀ ਚ ਹੋਣੀ ਹੈ। ਅੰਦਰ ਵਧੀਆ।
ਹੁਣ ਕਿਵੇਂ ਦੀ ਇੱਥੇ ਤਿਆਰੀ ਹੈ ਸਰ? ਇੱਥੇ ਕੀ
ਇੱਥੇ ਹੁਣ ਉਹਨਾਂ ਨੇ ਮਸ਼ੀਨਾਂ ਲੈਣਗੇ ਤੇ 17 ਨੂੰ ਗਿਣ ਕੇ ਫੜਾ ਦੇਣਗੇ ਤੁਹਾਨੂੰ।
ਹਾਂ, ਤਾਂ ਤਮਾਮ ਅਫਸਰ, ਤਮਾਮ ਅਧਿਕਾਰੀ ਇਸ ਵਕਤ ਸਟਰੋਂਗ ਰੂਮ ਦੇ ਉੱਪਰ ਪਹੁੰਚੇ ਹੋਏ ਨਜ਼ਰ ਆ ਰਹੇ ਨੇ।